ਹਾਂਜੀ, ਆਪਾਂ ਹਾਜ਼ਰ ਹਾਂ ਜੀ E T T ਤੇਈ ਚੋਣ ਭਰਤੀ ਸੰਬੰਧੀ ਮੋਸਟ ਇੰਪੋਰਟੈਂਟ ਵੀਡੀਓ ਲੈ ਕੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਵਾਲੇ ਹਾਂ ਜੀ ਬਾਰਾਂ ਜੂਨ ਤੋਂ ਲੈ ਕੇ ਹੁਣ ਤੱਕ ਦੀ ਹੋਈ ਹੋਈ ਸਕਰੂਟਨੀ ਦੀ। ਤੁਹਾਨੂੰ ਪਤਾ ਹੈ ਕਿ B C category ਦੀ, ਠੀਕ ਹੈ, ਓਪਨ, ਇਹਨਾਂ ਸਾਰਿਆਂ ਦੀ ਜਿਹੜੀ ਹੈ ਸਕਰੂਟਨੀ ਹੋ ਚੁੱਕੀ ਹੈ। ਹੁਣ ਤੱਕ ਕਿੰਨੇ ਕੈਂਡੀਡੇਟ ਸਕਰੂਟਨੀ ਕਰਵਾ ਚੁੱਕੇ ਨੇ, ਕਿੰਨੇ ਕੈਂਡੀਡੇਟ ਜਿਹੜੇ ਡਿਪਾਰਟਮੈਂਟ ਵੱਲੋਂ ਬੁਲਾਏ ਗਏ ਸੀ, ਹੋਰ ਲਿਸਟ ਆਏਗੀ ਜਾਂ ਨਹੀਂ, ਮੈਰਿਟ ਹੋਰ ਡਾਊਨ ਜਾ ਸਕਦੀ ਹੈ, ਇਹਦੇ ਤੇ ਵੀ ਆਪਾਂ ਜਿਹੜੀ ਗੱਲ ਕਰਨ ਵਾਲੇ ਹਾਂ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਤਾਂ ਹੁਣ ਤੱਕ ਦੀ ਜਿੰਨੀ ਵੀ ਸਕਰੂਟਨੀ ਹੋ ਚੁੱਕੀ ਆ, ਉਹਨਾਂ ਸਾਰਿਆਂ ਦੀ ਲਿਸਟਾਂ ਜਿਹੜੀਆਂ ਨੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜਾਣਗੀਆਂ, ਠੀਕ ਹੈ। ਧਿਆਨ ਦੇ ਨਾਲ ਕੱਟ ਆਫ ਨੂੰ ਸਮਝਿਓ, ਤੁਹਾਨੂੰ ਕੱਟ ਆਫ ਦੀ ਪੂਰੀ ਜਾਣਕਾਰੀ ਮਿਲੇਗੀ। ਤਾਂ ਆਓ ਸਟਾਰਟ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜਿਵੇਂ ਤੁਹਾਨੂੰ ਪਤਾ ਹੈ ਕਿ ਦੇਖੋ, ਓਪਨ ਦੀ ਜਿਹੜੀ ਬੀ ਸੀ ਦੀ, ਇਹਨਾਂ ਦੋਹਾਂ ਦੀ ਜਿਹੜੀ ਸਕਰੂਟਨੀ ਆ ਹੋ ਚੁੱਕੀ ਹੈ, ਠੀਕ ਹੈ। ਹੁਣ ਜੇ ਆਪਾਂ ਗੱਲ ਕਰ ਲਈਏ ਓਪਨ ਦੀ ਤੇ ਬੀ ਸੀ ਕੈਟਾਗਰੀ ਦੀ, ਮੈਂ ਤੁਹਾਨੂੰ ਦੱਸ ਦੇਵਾਂ ਕਿ ਓਪਨ ਦੇ ਹੁਣ ਤੱਕ ਬਾਰਾਂ ਸੌ ਦੇ ਕਰੀਬ ਜਿਹੜੇ ਕੈਂਡੀਡੇਟਸ ਨੇ ਬੁਲਾ ਲਏ ਗਏ ਨੇ ਤੇ ਪੋਸਟ ਕਿੰਨੀ ਹੈ ਜੀ ਓਪਨ ਦੇ ਵਿੱਚ? ਛੇ ਸੌ ਤਰੇਹਠ ਜਨਰਲ ਪੋਸਟ, ਠੀਕ ਹੈ, ਛੇ ਸੌ ਤਰੇਹਠ ਪੋਸਟ ਹੈ ਤੇ ਬਾਰਾਂ ਸੌ ਦੇ ਕਰੀਬ ਜਿਹੜਾ ਕੈਂਡੀਡੇਟ ਬੁਲਾ ਲਿਆ ਗਿਆ ਹੈ। ਬੀ ਸੀ ਕੈਟਾਗਰੀ ਦੀ ਜੇ ਗੱਲ ਕਰੀਏ, ਬੀ ਸੀ ਕੈਟਾਗਰੀ ਦੀ ਤੁਹਾਨੂੰ ਪਤਾ ਹੈ ਕਿ ਜਿਹੜੀਆਂ ਪੋਸਟਾਂ ਨੇ ਆਪਣੇ ਕੋਲ ਉਹ ਲਗਭਗ ਇੱਕ ਸੌ ਸੱਤਰ ਨੇ ਤੇ ਇਹਦਾ ਜਿਹੜਾ ਕੈਂਡੀਡੇਟਸ ਆ ਉਹ ਲਗਭਗ ਸੱਤ ਸੌ ਦੇ ਕਰੀਬ ਜਿਹੜਾ ਉਹ ਬੁਲਾ ਲਿਆ ਗਿਆ ਹੈ। ਹੁਣ ਮੈਂ ਤੁਹਾਨੂੰ ਦੱਸ ਦੇਵਾਂ ਕਿ ਜਿੰਨੇ ਕੈਂਡੀਡੇਟਸ ਬੁਲਾਏ ਜਾ ਰਹੇ ਨੇ, ਇਹਨਾਂ ਵਿੱਚੋਂ ਬਹੁਤ ਸਾਰੇ ਕੈਂਡੀਡੇਟਸ ਗੈਰ ਹਾਜ਼ਰ ਨੇ। ਤੁਸੀਂ ਇੱਕ ਗੱਲ ਨੋਟ ਕਰੀ ਹੋਊਗੀ ਕਿ ਜਿਹੜੀ ਪਹਿਲਾਂ ਕੱਟ ਆਫ ਜਾਰੀ ਹੋਈ ਸੀ ਫਸਟ ਲਿਸਟ ਦੇ ਵਿੱਚ, ਇਹ ਤੁਸੀਂ ਦੇਖ ਸਕਦੇ ਹੋ, ਠੀਕ ਹੈ, ਜਦੋਂ ਬੀ ਸੀ ਦੀ ਫਸਟ ਲਿਸਟ ਜਾਰੀ ਹੋਈ ਸੀ ਉਹਦੇ ਵਿੱਚ ਸਤਵੰਜਾ ਤੋਂ ਚੱਕੇ ਗਏ ਸੀ ਕੈਂਡੀਡੇਟ, ਠੀਕ ਹੈ, ਸਤਵੰਜਾ ਤੋਂ ਸੱਠ ਤੱਕ। ਲੇਕਿਨ ਦੋ ਦਿਨਾਂ ਬਾਅਦ ਹੀ ਜਿਹੜੀ ਇਹ ਰਿਵਾਈਜ਼ ਹੋ ਕੇ ਆ ਗਈ। ਆਹ ਦੇਖ ਸਕਦੇ ਹੋ, ਬਿਨਾਂ ਸਕਰੂਟਨੀ ਹੋਏ ਹੀ ਦੋ ਨੰਬਰ ਘਟਾ ਦਿੱਤੀ ਗਈ ਪਚਵੰਜਾ ਤੋਂ ਸੱਠ। ਇਸੇ ਤਰ੍ਹਾਂ ਜਿਹੜੇ ਐਸ ਸੀ ਆਰ ਐਂਡ ਉਹਨਾਂ ਦੀ ਵੀ, ਠੀਕ ਹੈ। ਤਾਂ ਸਾਰੇ ਹੀ ਕੈਟਾਗਰੀ ਦੀ ਜਿਹੜੀ ਮੈਰਿਟ ਹੈ ਉਹ ਘਟਾ ਦਿੱਤੀ ਗਈ ਹੈ, ਹਾਲੇ ਸਕਰੂਟਨੀ ਹੋਣੀ ਸੀ ਫੇਰ ਵੀ। ਤਾਂ ਇਹ ਕਿਉਂ ਹੋਇਆ, ਮੈਂ ਤੁਹਾਨੂੰ ਦੱਸ ਦੇਵਾਂ ਕਿ ਬਹੁਤ ਸਾਰੇ ਕੈਂਡੀਡੇਟਸ ਜਿਹੜੇ ਨੇ ਇਸ ਸਕਰੂਟਨੀ ਦੇ ਵਿੱਚ ਨਹੀਂ ਜਾ ਰਹੇ। ਨਹੀਂ ਜਾ ਰਹੇ ਦਾ ਮਤਲਬ ਕਿ ਗੈਰ ਹਾਜ਼ਰ ਨੇ, ਠੀਕ ਹੈ। ਕਿਉਂ ਗੈਰ ਹਾਜ਼ਰ ਨੇ, ਪਹਿਲਾਂ ਤੁਸੀਂ ਉਹਨੂੰ ਸਮਝੋ। ਦੇਖੋ, ਇਹ ਜਿਹੜਾ ਡਾਟਾ ਹੈ ਇਹ ਤੁਹਾਨੂੰ ਵਿਦ ਪ੍ਰੂਫ ਦੀ ਆਪਾਂ ਗੱਲ ਕਰ ਰਹੇ ਹਾਂ, ਠੀਕ ਹੈ, ਪ੍ਰੂਫ ਵੀ ਤੁਹਾਨੂੰ ਨਾਲ ਦਿਖਾਵਾਂਗੇ। ਹੁਣ ਤੱਕ ਦੇ ਜਿਹੜੇ ਸਕਰੂਟਨੀ ਦੇ ਵਿੱਚ ਬੁਲਾਏ ਗਏ ਕੈਂਡੀਡੇਟ ਨੇ ਉਹਦਾ ਵੀ ਮੈਂ ਤੁਹਾਨੂੰ ਡਾਟਾ ਦੱਸਾਂਗੀ। ਇਹਦੇ ਵਿੱਚ ਜਿਹੜੇ ਕੈਂਡੀਡੇਟ ਨੇ ਉਹ ਬਹੁਤ ਘੱਟ ਹਾਜ਼ਰ ਹੋ ਰਹੇ ਨੇ, ਤਾਂ ਹੀ ਜਿਹੜਾ ਇਹ ਸ਼ਡਿਊਲ ਹੈ ਰੀਵਾਈਜ਼ ਹੋਇਆ ਸੀ, ਠੀਕ ਹੈ। ਇਹਦਾ ਰੀਜ਼ਨ ਹੈ, ਦੇਖੋ, ਤੇਈ ਚੋਣ ਦੇ ਬਹੁਤ ਸਾਰੇ ਕੈਂਡੀਡੇਟ ਤਾਂ ਆਲਰੇਡੀ ਛਿਆਹਠ ਪੈਂਤੀ ਦੇ ਵਿੱਚ ਜੁਆਇਨ ਕਰ ਚੁੱਕੇ ਨੇ, ਇਹ ਤਾਂ ਗੱਲ ਸਭ ਨੂੰ ਪਤਾ ਹੈ, ਬਹੁਤ ਸਾਰੇ ਕੈਂਡੀਡੇਟਸ ਇਹੋ ਜਿਹੇ ਨੇ, ਠੀਕ ਹੈ। ਦੂਜਾ ਰੀਜ਼ਨ ਇਹ ਹੈ ਗੈਰ ਹਾਜ਼ਰ ਹੋਣ ਦਾ, ਇਹ ਭਰਤੀ ਜਿਹੜੀ ਹੈ ਦੋ ਹਜ਼ਾਰ ਵੀਹ ਦੀ ਹੈ ਤੇ ਹੁਣ ਚਾਰ ਸਾਲ ਬਾਅਦ ਦੇ ਤਿੰਨ ਸਾਢੇ ਤਿੰਨ ਸਾਲ ਜਾਂ ਚਾਰ ਸਾਲ ਦੇ ਬਾਅਦ ਜਿਹੜੀ ਇਹ ਭਰਤੀ ਹੈ ਕੰਪਲੀਟ ਕੀਤੀ ਜਾ ਰਹੀ ਹੈ। ਤਾਂ ਬਹੁਤ ਸਾਰੇ ਕੈਂਡੀਡੇਟਸ ਆਲਰੇਡੀ ਹੋਰ ਵੈਕੈਂਸੀਜ਼ ਦੇ ਵਿੱਚ, ਹੋਰ ਡਿਪਾਰਟਮੈਂਟ ਦੇ ਵਿੱਚ ਜੁਆਇਨ ਹੋ ਚੁੱਕੇ ਨੇ ਕਾਫੀ ਹੱਦ ਤੱਕ, ਠੀਕ ਹੈ, ਹੋਰ ਕਿਤੇ ਸੈਟਲ ਹੋ ਚੁੱਕੇ ਨੇ। ਬਹੁਤ ਸਾਰੇ ਕੈਂਡੀਡੇਟਸ ਬਾਹਰ ਵੀ ਚਲੇ ਜਾਂਦੇ ਨੇ, ਤੁਹਾਨੂੰ ਪਤਾ ਹੈ। ਤੀਜਾ ਰੀਜ਼ਨ ਇਹ ਵੀ ਹੈ ਕਿ ਇਹਦੇ ਵਿੱਚੋਂ ਬੀਐਡ ਆਊਟ ਕਰ ਦਿੱਤੀ ਗਈ ਹੈ, ਐਨ ਆਈ ਓ ਐਸ ਵਾਲੇ ਕੱਢ ਦਿੱਤੇ ਗਏ ਨੇ, ਠੀਕ ਹੈ। ਚੌਥੀ ਗੱਲ, ਗ੍ਰੈਜੂਏਸ਼ਨ ਦੇ ਮਾਰਕਸ ਘਟਾ ਦਿੱਤੇ ਗਏ ਨੇ, ਹਾਇਰ ਕੁਆਲੀਫਿਕੇਸ਼ਨ ਦੇ ਜਿਹੜੇ ਨੰਬਰ ਸੀਗੇ ਉਹ ਸਾਰੇ ਕੱਟ ਤੇ, ਸਿਰਫ ਔਰ ਸਿਰਫ ਐਕਸਪੀਰੀਅੰਸ ਦੇ ਮਾਰਕਸ ਦਿੱਤੇ ਜਾ ਰਹੇ ਨੇ, ਉਹ ਵੀ ਸਿਰਫ ਜਿਹੜੇ ਵਲੰਟੀਅਰਸ ਨੇ ਉਹਨਾਂ ਨੂੰ। ਤਾਂ ਇਸ ਰੀਜ਼ਨ ਕਰਕੇ ਇਹ ਜਿਹੜੀ ਮੈਰਿਟ ਹੈ ਇੰਨੀ ਜ਼ਿਆਦਾ ਡਾਊਨ ਜਾ ਰਹੀ ਹੈ। ਮੈਂ ਤੁਹਾਨੂੰ ਇੱਥੇ ਇੱਕ ਗੱਲ ਹੋਰ ਵੀ ਕਲੀਅਰ ਕਰਦਾ, ਹਲੇ ਮੈਰਿਟ ਇਹਦੀ ਹੋਰ ਵੀ ਡਾਊਨ ਜਾਏਗੀ, ਠੀਕ ਹੈ, ਉਹ ਵੀ ਆਪਾਂ ਅੱਗੇ ਗੱਲ ਕਰਾਂਗੇ। ਦੇਖੋ, ਤੁਹਾਨੂੰ ਪਤਾ ਹੈ ਕਿ ਦੋ ਦੋ ਨੰਬਰ ਸਾਰੀ ਹੀ ਕੈਟਾਗਰੀ ਦੀ ਜਿਹੜੀ ਕੱਟ ਆਫ ਹੈ ਡਾਊਨ ਗਈ ਹੈ। ਆ ਦੇਖ ਸਕਦੇ ਹੋ ਤੁਸੀਂ, S C R and O ਨੂੰ ਜਿਹੜਾ ਬੁਲਾਇਆ ਗਿਆ ਸੀ, ਠੀਕ ਹੈ, ਇਨ ਜਿਹੜਾ ਹੁਣ ਸਕਰੂਟਨੀ ਹੋਣੀ ਹੈ, ਉਹ ਤੁਸੀਂ ਦੇਖ ਸਕਦੇ ਹੋ ਕਿ ਦੋ ਦਿਨ ਦੀ ਆ ਉਹਨਾਂ ਦੀ, ਚੁਰੰਜਾ ਤੋਂ ਚੱਕੇ ਗਏ ਸੀ ਕੈਂਡੀਡੇਟ, ਠੀਕ ਹੈ। ਲੇਕਿਨ ਜਦੋਂ ਰਿਵਾਈਜ਼ ਹੋ ਕੇ ਆਈ ਹੈ ਲਿਸਟ, ਤੁਸੀਂ ਇੱਥੇ ਦੇਖ ਸਕਦੇ ਹੋ, ਇਹ ਦੋ ਨੰਬਰ ਹੋਰ ਘੱਟ ਗਈ, ਬਵੰਜਾ ਤੋਂ ਚੱਕ ਲਏ ਗਏ ਕੈਂਡੀਡੇਟ। ਹਾਲੇ ਇਹਨਾਂ ਦੀ ਸਕਰੂਟਨੀ ਹੋਈ ਨਹੀਂ ਸੀ, ਫਿਰ ਵੀ ਦੋ ਨੰਬਰ ਹੋਰ ਡਾਊਨ ਗਈ ਹੈ। ਕਿਉਂ? ਕਿਉਂਕਿ ਉੱਥੇ ਕੈਂਡੀਡੇਟ ਇੰਨਾ ਪਹੁੰਚ ਹੀ ਨਹੀਂ ਰਿਹਾ ਜਿੰਨਾ ਡਿਪਾਰਟਮੈਂਟ ਬੁਲਾ ਰਿਹਾ ਸੀ, ਠੀਕ ਹੈ, ਤਾਂ ਕਰਕੇ ਇਹ ਜਿਹੜੀ ਮੈਰਿਟ ਹੈ ਡਾਊਨ ਹੋਈ ਹੈ। ਹੁਣ ਆਪਾਂ ਗੱਲ ਕਰ ਲਈਏ ਕਿ ਇਹ ਭਰਤੀ ਦੇ ਵਿੱਚ ਜਿਹੜੀ ਮੈਰਿਟ ਹੈ ਹੋਰ ਕਿੰਨੀ ਕੁ ਡਾਊਨ ਜਾ ਸਕਦੀ ਹੈ, ਕਿੰਨੀਆਂ ਕੁ ਲਿਸਟਾਂ ਆਉਣਗੀਆਂ। ਤਾਂ ਦੇਖੋ, ਇੱਕ ਲਿਸਟ ਹੋਰ ਆਏਗੀ ਜੀ ਇਹ ਤੋਂ ਬਾਅਦ, ਠੀਕ ਹੈ, ਮੈਰਿਟ ਜਿਹੜੀ ਆ ਹੋਰ ਡਾਊਨ ਜਾਏਗੀ। ਮੈਂ ਤੁਹਾਨੂੰ ਦੱਸ ਦੇਵਾਂ ਕਿ ਹੁਣ ਤੱਕ ਦੇ ਕਿੰਨੇ ਕੈਂਡੀਡੇਟ ਦੀ ਜਿਹੜੀ ਸਕਰੂਟਨੀ ਹੋ ਚੁੱਕੀ ਹੈ। ਬਾਰਾਂ ਜੂਨ ਤੋਂ ਲੈ ਕੇ ਪੰਦਰਾਂ ਜੂਨ ਤੱਕ ਦੇ ਕੈਂਡੀਡੇਟਸ ਦੀ ਆਪਾਂ ਗੱਲ ਕਰ ਰਹੇ ਹਾਂ, ਠੀਕ ਹੈ। ਇਹਨਾਂ ਦੀ ਹਲੇ ਸਕਰੂਟਨੀ ਹੋਣੀ ਆ, ਉਹਦੇ ਤੇ ਆਪਾਂ ਅਲੱਗ ਗੱਲ ਕਰਾਂਗੇ, ਠੀਕ ਹੈ। ਪਹਿਲਾਂ ਆਪਾਂ ਓਪਨ ਕੈਟਾਗਰੀ ਤੇ ਬੀਸੀ ਕੈਟਾਗਰੀ ਦੀ ਗੱਲ ਕਰ ਰਹੇ ਹਾਂ। ਹੁਣ ਦੇਖੋ, ਮੈਂ ਤੁਹਾਨੂੰ ਦੱਸਿਆ ਸੀ ਕਿ ਓਪਨ ਦੀਆਂ ਜਿਹੜੀਆਂ ਛੇ ਸੌ ਤਰੇਹਠ ਦੇ ਕਰੀਬ ਪੋਸਟਾਂ ਨੇ ਤੇ ਕੈਂਡੀਡੇਟ ਬਾਰਾਂ ਸੌ ਦੇ ਕਰੀਬ ਬੁਲਾਇਆ ਗਿਆ ਸੀ। ਬੀਸੀ ਦੇ ਵਿੱਚ ਪੋਸਟਾਂ ਨੇ ਇੱਕ ਸੌ ਸੱਤਰ ਤੇ ਲਗਭਗ ਸੱਤ ਸੌ ਅਠਾਈ ਦੇ ਕਰੀਬ ਜਿਹੜਾ ਕੈਂਡੀਡੇਟ ਹੈ ਉਹ ਸੱਦਿਆ ਗਿਆ ਸੀ ਤੇ ਇਹਦੀ ਜਿਹੜੀ ਮੈਰਿਟ ਆ ਉਹ ਪਚਵੰਜਾ ਤੋਂ ਸੱਠ ਦੇ ਕਰੀਬ ਜਿਹੜੀ ਹੈ ਉਹ ਬੁਲਾਈ ਗਈ ਸੀ। ਇਸ ਤੋਂ ਪਹਿਲਾਂ ਵਾਲਾ ਜਿਹੜਾ ਸ਼ਡਿਊਲ ਸੀ ਉਹਦੇ ਵਿੱਚ ਸਤਵੰਜਾ ਸੀ ਤੇ ਦੋ ਨੰਬਰ ਘਟਾ ਕੇ ਹੋਰ ਜਿਹੜੇ ਕੈਂਡੀਡੇਟ ਨੇ ਉਹ ਬੁਲਾਏ ਗਏ ਨੇ ਬੀਸੀ ਦੇ ਵਿੱਚ, ਠੀਕ ਹੈ। ਹੁਣ ਮੈਂ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਕਿ ਕਿੰਨੇ ਕੁ ਕੈਂਡੀਡੇਟ ਬੁਲਾ ਲਏ ਗਏ ਨੇ। ਓਪਨ ਦੇ ਮੈਂ ਤੁਹਾਨੂੰ ਦੱਸਿਆ ਬਾਰਾਂ ਸੌ ਦੇ ਕਰੀਬ ਤੇ ਬੀਸੀ ਦੇ ਸੱਤ ਸੌ ਅਠਾਈ, ਸੱਤ ਸੌ ਉਨੱਤੀ ਦੇ ਕਰੀਬ ਜਿਹੜੇ ਕੈਂਡੀਡੇਟਸ ਨੇ ਉਹ ਸੱਦੇ ਗਏ ਸੀ। ਇਹ ਤੁਸੀਂ ਡੇਟ ਵਾਈਜ਼ ਸਾਰੀ ਸਕਰੂਟਨੀ ਦੀਆਂ ਲਿਸਟਾਂ ਦੇਖ ਰਹੇ ਹੋਵੋਗੇ। ਇਹ ਮੈਂ ਸਾਰਾ ਟੈਲੀਗ੍ਰਾਮ ਗਰੁੱਪ ਦੇ ਵਿੱਚ ਤੁਹਾਨੂੰ ਅਵੇਲੇਬਲ ਕਰਵਾ ਦੇਵਾਂਗੀ, ਤੁਸੀਂ ਉੱਥੇ ਜਾ ਕੇ ਜਿਹੜਾ ਦੇਖ ਸਕਦੇ ਹੋ, ਠੀਕ ਹੈ। ਇਹ ਓਪਨ ਕੈਟਾਗਰੀ ਦੀ ਆਪਾਂ ਗੱਲ ਕਰ ਰਹੇ ਹਾਂ। ਇੱਥੇ ਤੁਸੀਂ ਸੀਰੀਅਲ ਨੰਬਰ ਨੋਟ ਕਰੀ ਜਾਇਓ, ਠੀਕ ਹੈ। ਇਹ ਹੈਗੀ ਹੈ ਤੇਰਾਂ ਜੂਨ ਵਾਲੀ, ਠੀਕ ਹੈ। ਤੇਰਾਂ ਜੂਨ ਦੀ ਜਿਹੜੀ ਸਕਰੂਟਨੀ ਹੈ ਉਹਦੀ ਲਿਸਟ ਹੈ ਇਹ, ਤੁਸੀਂ ਦੇਖ ਪਾ ਰਹੇ ਹੋਵੋਗੇ। ਤੇ ਇਹਦੇ ਵਿੱਚ ਜਿਹੜੇ ਕੈਂਡੀਡੇਟਸ ਨੇ ਲਗਭਗ ਤੁਸੀਂ ਇੱਥੇ ਦੇਖ ਪਾ ਰਹੇ ਹੋਵੋਗੇ ਓਪਨ ਦੇ ਵਿੱਚ, ਆਹ ਦੇਖ ਸਕਦੇ ਹੋ ਤੁਸੀਂ, ਇਹ ਜਿਹੜਾ ਲਾਸਟ ਚੌਦਾਂ ਜੂਨ ਦਾ ਹੈਗਾ ਇਹ, ਯਾਨੀ ਦੇਖੋ ਬਾਰਾਂ, ਤੇਰਾਂ, ਚੌਦਾਂ, ਇਹ ਤਿੰਨ ਦਿਨ ਓਪਨ ਦੀ ਸਕਰੂਟਨੀ ਹੋਈ ਹੈ ਤੇ ਇੱਥੇ ਤੁਸੀਂ ਲਾਸਟ ਸੀਰੀਅਲ ਨੰਬਰ ਦੇਖ ਪਾ ਰਹੇ ਹੋਵੋਗੇ ਬਾਰਾਂ ਸੌ, ਠੀਕ ਹੈ। ਇਹਦੇ ਵਿੱਚੋਂ ਬਹੁਤ ਸਾਰੇ ਕੈਂਡੀਡੇਟਸ ਤਾਂ ਦੇਖੋ ਹਾਜ਼ਰ ਹੀ ਨਹੀਂ ਹੋਏ ਹੈਗੇ। ਬਹੁਤ ਹਾਲੇ ਤਾਂ ਬਹੁਤ ਮੈਰਿਟ ਜਿਹੜੀ ਆ ਹਲੇ ਵੀ ਡਾਊਨ ਜਾਏਗੀ, ਠੀਕ ਹੈ। ਜੇ ਆਪਾਂ ਗੱਲ ਕਰ ਲਈਏ ਬੀਸੀ ਕੈਟਾਗਰੀ ਦੀ, ਜਿਹਦੀ ਕਿ ਸਕਰੂਟਨੀ ਜਿਹੜੀ ਆ ਪੰਦਰਾਂ ਜੂਨ ਨੂੰ ਹੋਈ ਸੀ, ਤਾਂ ਇਹਦਾ ਵੀ ਤੁਸੀਂ ਸੀਰੀਅਲ ਨੰਬਰ ਇੱਥੇ ਦੇਖ ਸਕਦੇ ਹੋ। ਆ ਦੇਖੋ, ਲਾਸਟ ਸੱਤ ਸੌ ਅਠਾਈ, ਆ ਦੇਖ ਸਕਦੇ ਹੋ ਸੱਤ ਸੌ ਅਠਾਈ, ਠੀਕ ਹੈ। ਤਾਂ ਇਹ ਸਾਰੇ ਬੀਸੀ ਦੇ ਨੇ। ਆ ਦੇਖ ਸਕਦੇ ਹੋ ਤੁਸੀਂ, ਪਚਵੰਜਾ ਤੋਂ ਲੈ ਕੇ ਜਿਹੜੇ ਕੈਂਡੀਡੇਟ ਸੀਗੇ ਉਹ ਬੁਲਾਏ ਗਏ ਸੀ ਬੀਸੀ ਦੇ, ਠੀਕ ਹੈ, ਪਚਵੰਜਾ ਤੋਂ ਸੱਠ ਆ ਦੇਖ ਸਕਦੇ ਹੋ ਪਚਵੰਜਾ ਵਾਲੇ, ਠੀਕ ਹੈ। ਪਚਵੰਜਾ ਦਾ ਲਾਸਟ ਆ ਦੇਖ ਸਕਦੇ ਹੋ ਤੁਸੀਂ, ਇਹ ਬੁਲਾਇਆ ਗਿਆ ਲਾਸਟ ਵਾਲਾ, ਆਹ ਦੇਖ ਸਕਦੇ ਹੋ ਸੀਰੀਅਲ ਨੰਬਰ, ਠੀਕ ਹੈ, ਸੱਤ ਸੌ ਅਠਾਈ। ਤਾਂ ਇਸ ਤਰੀਕੇ ਨਾਲ ਮੈਂ ਤੁਹਾਨੂੰ ਗੱਲ ਕਰ ਰਹੀ ਸੀ। ਤਾਂ ਠੀਕ ਹੈ, ਹੁਣ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਕਿ ਕਿੰਨੇ ਕਿੰਨੇ ਕੈਂਡੀਡੇਟਸ ਜਿਹੜੇ ਨੇ ਡਿਪਾਰਟਮੈਂਟ ਵੱਲ ਬੁਲਾਏ ਜਾ ਰਹੇ ਨੇ। ਹਲੇ ਹੋਰ ਮੈਰਿਟ ਡਾਊਨ ਜਾਏਗੀ ਕਿਉਂਕਿ ਗੈਰ ਹਾਜ਼ਰੀ ਬਹੁਤ ਜ਼ਿਆਦਾ ਜਿਹੜੀ ਹੈ ਸਟੂਡੈਂਟਸ ਦੀ ਦੇਖਣ ਨੂੰ ਮਿਲ ਰਹੀ ਹੈ, ਕੈਂਡੀਡੇਟਸ ਦੀ ਦੇਖਣ ਨੂੰ ਮਿਲ ਰਹੀ ਹੈ। ਇਸ ਤੋਂ ਬਿਨਾਂ ਦੇਖੋ, ਸਿੰਪਲ ਜੀ ਗੱਲ ਜੇ ਆਪਾਂ ਕਰੀਏ, S C M and B ਦੇ ਤਾਂ ਸਾਰੇ ਹੀ ਕੈਂਡੀਡੇਟ ਸਿਲੈਕਟ ਹੋ ਜਾਣਗੇ, ਇਹਨਾਂ ਦੀ ਮੈਰਿਟ ਤਾਂ ਬਹੁਤ ਜ਼ਿਆਦਾ ਡਾਊਨ ਚਲੀ ਗਈ। ਜਿਹੜਾ ਫਸਟ ਵਾਲਾ ਸ਼ਡਿਊਲ ਜਾਰੀ ਕੀਤਾ ਗਿਆ ਸੀ ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਐਮ ਐਂਡ ਬੀ ਨੂੰ ਬੁਲਾਇਆ ਗਿਆ ਸੀ ਇਕਤਾਲੀ ਤੋਂ, ਲੇਕਿਨ ਹਲੇ ਬਿਨਾਂ ਸਕਰੂਟਨੀ ਹੋਏ ਹੀ ਉਹਨਾਂ ਦੀ ਮੈਰਿਟ ਇੰਨੀ ਜ਼ਿਆਦਾ ਘਟਾ ਦਿੱਤੀ ਗਈ, ਸਤਾਈ। ਕਿਉਂ? ਕਿਉਂਕਿ ਉੱਥੇ ਕੈਂਡੀਡੇਟ ਪੂਰਾ ਹੀ ਨਹੀਂ ਹੋ ਰਿਹਾ, ਠੀਕ ਹੈ। ਜਿੰਨੀ ਭਰਤੀ ਕੰਪਲੀਟ ਕਰਨੀ ਹੈ, ਓਨਾ ਕੈਂਡੀਡੇਟ ਆ ਹੀ ਨਹੀਂ ਰਿਹਾ। ਤਾਂ ਹੀ ਹੁਣ ਵੱਧ ਤੋਂ ਵੱਧ ਜਿਹੜੇ ਕੈਂਡੀਡੇਟਸ ਦੀ ਜਿਹੜੀ ਸਕਰੂਟਨੀ ਡਿਪਾਰਟਮੈਂਟ ਵੱਲੋਂ ਕਰਵਾਈ ਜਾ ਰਹੀ ਹੈ। ਕਲੀਅਰ ਹੈ? ਤਾਂ ਇਹ ਹੈਗੀ ਸੀ ਬੀ ਸੀ ਕੈਟਾਗਰੀ ਦੀ ਅਤੇ ਓਪਨ ਕੈਟਾਗਰੀ ਦੀ ਆਲ ਇਨਫੋਰਮੇਸ਼ਨ। I hope ਤੁਹਾਡੇ ਲਈ ਇਹ ਜਿਹੜੀ ਹੈਲਪਫੁਲ ਰਹੀ ਹੋਏਗੀ, ਠੀਕ ਹੈ। ਦੂਜੀ ਆਪਾਂ ਗੱਲ ਕਰ ਲਈ, ਹੋਰ ਲਿਸਟ ਆਏਗੀ? ਬਿਲਕੁਲ ਆਏਗੀ ਜੀ, ਠੀਕ ਹੈ। ਤੁਹਾਨੂੰ ਪਤਾ ਹੈ ਕਿ ਵਿੱਚ ਹੀ ਬੈਕਲੋਗ ਦੀਆਂ ਵੀ ਪੋਸਟਾਂ ਨੇ, ਠੀਕ ਹੈ। ਬਾਕੀ ਜਿਹੜੀਆਂ ਪੋਸਟਾਂ ਨੇ ਡੀ ਰਿਜ਼ਰਵ ਵੀ ਹੋਣਗੀਆਂ, ਸਪੋਰਟਸ ਕੋਟੇ ਦੀਆਂ ਹੋ ਗਈਆਂ, ਹੈ ਨਾ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਫਿਲਅਪ ਜ਼ਰੂਰ ਹੋਣਗੀਆਂ। ਅਤੇ ਜਿਹੜੀ ਫਸਟ ਓਪਨ ਦੀ ਕੈਟਾਗਰੀ ਸੀ, ਹੋਈ ਸੀ ਸਕਰੂਟਨੀ, ਉਹ ਲਗਭਗ ਚਾਰ ਸੌ ਸੈਂਤੀ, ਚਾਰ ਸੌ ਅਠੱਤੀ ਦੇ ਕਰੀਬ ਜਿਹੜੀ ਹੈ ਕੈਂਡੀਡੇਟਸ ਨੂੰ ਬੁਲਾਇਆ ਗਿਆ ਸੀ, ਠੀਕ ਹੈ। ਤਾਂ ਮੈਂ ਤੁਹਾਨੂੰ ਰੀਜ਼ਨ ਦੱਸ ਚੁੱਕੀ ਹਾਂ ਜੀ, ਬੀਐਡ ਜਾ ਚੁੱਕੀ ਹੈ, ਬੀਏ ਦੇ ਨੰਬਰ ਘੱਟ ਚੁੱਕੇ ਨੇ, ਬਹੁਤ ਸਾਰੇ ਕੈਂਡੀਡੇਟਸ ਗੈਰ ਹਾਜ਼ਰ ਨੇ, ਛਿਆਹਠ ਪੈਂਤੀ ਦੇ ਵਿੱਚ ਕੈਂਡੀਡੇਟਸ ਦਾ ਪ੍ਰੋਬੇਸ਼ਨ ਪੀਰੀਅਡ ਬਸ ਸਾਲ ਰਹਿ ਗਿਆ ਕੰਪਲੀਟ ਹੋਣ ਨੂੰ, ਤਾਂ ਬਹੁਤ ਘੱਟ ਕੈਂਡੀਡੇਟਸ ਜਿਹੜੇ ਨੇ ਛਿਆਹਠ ਪੈਂਤੀ ਦੇ ਇੱਧਰੋਂ ਆਉਣਗੇ। ਹੋ ਸਕਦਾ ਨਾ ਵੀ ਆਉਣ, ਕਿਉਂਕਿ ਉੱਧਰ ਪ੍ਰੋਬੇਸ਼ਨ ਜਿਹੜਾ ਆਲਮੋਸਟ ਕੰਪਲੀਟ ਹੋਣ ਵਾਲਾ ਹੈ ਅਤੇ ਇੱਥੇ ਹਲੇ ਸਟਾਰਟ ਹੋਏਗਾ, ਠੀਕ ਹੈ। ਤਾਂ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਤੁਹਾਨੂੰ ਦੇਖਣ ਨੂੰ ਮਿਲ ਸਕਦੀਆਂ ਨੇ। ਕਲੀਅਰ ਹੈ? ਬਾਕੀ ਹੁਣ ਦੇਖੋ, ਉੱਨੀ ਜੂਨ ਨੂੰ ਤੁਹਾਨੂੰ ਪਤਾ ਹੈ ਕਿ S C R and O ਦੀ, ਫਿਰ ਅਠਾਰਾਂ ਨੂੰ ਐਮ ਬੀ ਦੀ ਹੋਏਗੀ, ਠੀਕ ਹੈ। ਅਤੇ ਅੱਜ ਜਿਹੜਾ ਕਹਿ ਲਓ ਐਮ ਬੀ ਦੀ ਹੈ, ਫਿਰ ਉਸ ਤੋਂ ਬਾਅਦ ਐਕਸ ਸਰਵਿਸਮੈਨ ਹੋ ਗਏ, ਜਨਰਲ ਕੈਟਾਗਰੀ ਹੋ ਗਈ, ਈ ਡਬਲਿਊ ਐਸ ਵਾਲੇ ਹੋ ਗਏ, ਇਹਨਾਂ ਨੂੰ ਵੀ ਜਿਹੜਾ ਇਹ ਸੱਦਿਆ ਜਾਏਗਾ, ਠੀਕ ਹੈ, ਸਕਰੂਟਨੀ ਲਈ। ਉਹਨਾਂ 'ਤੇ ਵੀ ਜਿਹੜੀ ਆਉਣ ਵਾਲੇ ਫਿਊਚਰ ਟਾਈਮ ਦੇ ਵਿੱਚ ਆਪਾਂ ਜਿਹੜੀ ਗੱਲ ਕਰਾਂਗੇ, ਉਹਨਾਂ ਦੀ ਵੀ ਲਿਸਟਾਂ ਜਿਹੜੀਆਂ ਨੇ ਤੁਹਾਡੇ ਨਾਲ ਜਲਦੀ ਸ਼ੇਅਰ ਕਰਾਂਗੇ ਆਪਾਂ, ਠੀਕ ਹੈ ਜੀ। ਤਾਂ ਇਹ ਹੈਗੀ ਸੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗਿਆ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਬਾਕੀ ਜੇਕਰ ਤੁਹਾਡਾ ਕੋਈ ਵੀ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਚੈਨਲ ਤੇ ਨਵੇਂ ਆਏ ਹੋ, ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਜਿਹੜੇ notification ਨੇ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ। ਟੈਲੀਗ੍ਰਾਮ ਗਰੁੱਪ ਨਾਲ ਜ਼ਰੂਰ ਜੁੜੋ, WhatsApp group ਨਾਲ ਵੀ ਜ਼ਰੂਰ ਜੁੜੋ, ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜੇਗਾ। ਜਲਦੀ ਹਾਜ਼ਰ ਹੁੰਨੇ ਆ ਜੀ ਆਪਾਂ ਨੈਕਸਟ ਵੀਡੀਓ ਲੈ ਕੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.